ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਾਚਰੀ ਛੰਦ ਤਵੈ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰਿਅੰ ਕਰਿਅੰ ਨਿਰਨਾਮੇ ਅਕਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਜਿਹੜਾ ਸ਼ਬਦ ਹੈ, ਇਹ ਗਾਇਤਰੀ ਮੰਤਰ ਮਹਾਰਾਜ ਉਚਾਰਨ ਕਰਦੇ ਨੇ, ਗਾਇਤਰੀ ਮੰਤਰ ਦੇ ਰੂਪ ਵਿੱਚ ਉਚਾਰਨ ਕਰਦੇ ਨੇ। ਇਹਨੂੰ ਹਰਨਾਰੀ ਮੰਤਰ ਵੀ ਕਹਿੰਦੇ ਨੇ। ਸੋ ਜੇ ਮਨ ਵਸ ਵਿੱਚ ਨਾ ਆਵੇ ਤੇ ਇਸ ਸ਼ਬਦ ਦਾ ਬਹੁਤਾ ਅਭਿਆਸ ਕਰਨ ਦੇ ਨਾਲ ਸਾਧ ਸੰਗਤ ਜੀ ਮਨ ਵਸ ਵਿੱਚ ਆ ਜਾਂਦਾ ਹੈ। ਇਸ ਸ਼ਬਦ ਦੇ 24 ਅੱਖਰ ਨੇ। ਸੋ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਚਾਚਰੀ ਛੰਦ ਤਵੈ ਪ੍ਰਸਾਦ। ਗੋਬਿੰਦੇ, ਹੇ ਵਾਹਿਗੁਰੂ ਜੀ, ਆਪ ਜੀ ਗੋਬਿੰਦੇ। ਗੋ ਨਾਮ ਹੈ ਪ੍ਰਿਥਵੀ ਦਾ ਤੇ ਬਿੰਦ ਨਾਮ ਹੈ ਰੱਖਿਆ ਦਾ। ਆਪ ਜੀ ਪ੍ਰਿਥਵੀ ਦੇ ਰਾਖੇ ਹੋ, ਧਰਤੀ ਦੇ ਰਾਖੇ ਹੋ, ਧਰਤੀ ਦੀ ਰੱਖਿਆ ਕਰਨ ਵਾਲੇ ਹੋ। ਗੋ ਨਾਮ ਹੈ ਇੰਦਰੀਆਂ ਦਾ, ਬਿੰਦ ਨਾਮ ਹੈ ਰੱਖਿਆ ਦਾ। ਸੋ ਆਪ ਜੀ ਇੰਦਰੀਆਂ ਦੀ ਵੀ ਰੱਖਿਆ ਕਰਨ ਵਾਲੇ ਹੋ, ਇੰਦਰੀਆਂ ਨੂੰ ਚਲਾਉਣ ਵਾਲੇ ਹੋ। ਮੁਕੰਦੇ, ਮੁਕੰਦੇ, ਸੋ ਆਪ ਜੀ ਮੁਕਤੀ ਦੇ ਦਾਤੇ ਹੋ, ਮੁਕਤੀ ਦੇਣ ਵਾਲੇ ਹੋ ਸੱਚੇ ਪਾਤਸ਼ਾਹ ਜੀ। ਉਦਾਰੇ, ਸੋ ਉਦਾਰੇ ਨਾਮ ਹੈ ਸ੍ਰੇਸ਼ਟ ਦਾ, ਆਪ ਜੀ ਸ੍ਰੇਸ਼ਟ ਹੋ ਸਾਰਿਆਂ ਵਿੱਚੋਂ। ਅਪਾਰੇ, ਸੋ ਆਪ ਜੀ ਪਾਰਾਵਾਰ ਤੋਂ ਰਹਿਤ ਹੋ, ਪ੍ਰਕਿਰਤੀ ਤੋਂ ਰਹਿਤ ਹੋ ਤੇ ਪਾਰਾਵਾਰ ਤੋਂ ਰਹਿਤ ਹੋ, ਆਪ ਜੀ ਦਾ ਕੋਈ ਪਾਰਾਵਾਰ ਨਹੀਂ ਹੈ। ਹਰਿਅੰ, ਆਪ ਜੀ ਹਰਿਅੰ ਕਰਿਅੰ, ਸਭ ਨੂੰ ਹਰਿਆ ਭਰਿਆ ਕਰਿਅੰ ਕਰਨ ਵਾਲੇ ਹੋ। ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਸਭ ਨੂੰ ਹਰਿਆ ਭਰਿਆ ਕਰਨ ਵਾਲੇ ਹੋ। ਹਰਿਅੰ, ਸੋ ਹਰਿਅੰ ਨਾਮ ਹੈ ਨਾਸ ਦਾ, ਆਪ ਜੀ ਸਭ ਨੂੰ ਨਾਸ ਕਰਨ ਵਾਲੇ ਹੋ। ਕਰਿਅੰ, ਸੋ ਪੈਦਾ ਕਰਨ ਵਾਲੇ ਹੋ, ਪੈਦਾ ਕਰਨ ਕਰਕੇ ਉਪਰੰਤ ਨਾਸ ਕਰਨ ਵਾਲੇ ਹੋ। ਨਿਰਨਾਮੇ, ਸੋ ਨਿਰਨਾਮੇ, ਆਪ ਜੀ ਨਾਮ ਤੋਂ ਰਹਿਤ ਹੋ। ਅਕਾਮੇ, ਆਪ ਜੀ ਕਾਮਨਾ ਤੋਂ ਰਹਿਤ ਹੋ। ਐਸੇ ਪ੍ਰਮਾਤਮਾ ਜੀ, ਆਪ ਜੀ ਕਾਮਨਾ ਤੋਂ ਵੀ ਰਹਿਤ ਹੋ ਤੇ ਨਾਮ ਤੋਂ ਵੀ ਰਹਿਤ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।